ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Medicine Free Life channel ਤੇ। ਦੋਸਤੋ, ਸਾਡੇ ਸੈਂਟਰ ਆਇਆ ਕੋਈ ਵੀ ਭੈਣ ਭਰਾ ਜਦੋਂ ਤੰਦਰੁਸਤੀ ਦੇ ਰਾਹ ਤੁਰਦਾ ਤਾਂ ਅਸੀਂ ਤੁਹਾਡੇ ਸਨਮੁਖ ਕਰਦੇ ਹਾਂ। ਅੱਜ ਵੀ ਯੋਗ ਕੇਂਦਰ ਸਤੀਏਵਾਲਾ ਵਿਖੇ ਸਵੇਰ ਦੀ ਕਲਾਸ ਹੈ ਤੇ ਲੱਡੂ ਵੰਡਣ ਦਾ ਦ੍ਰਿਸ਼ ਹੈ। ਇੱਥੇ ਸਾਡਾ ਇੱਕ ਬੱਚਾ ਜਸ਼ਨਪ੍ਰੀਤ, ਇਹਦੀਆਂ ਕੋਈ ਸਮੱਸਿਆਵਾਂ ਸੀਗੀਆਂ, ਉਹ ਠੀਕ ਹੋਈਆਂ ਨੇ। ਉਹਦੇ ਫਾਦਰ ਨਾਲ ਨੇ ਗੁਰਮੇਲ ਸਿੰਘ, ਉਹਨਾਂ ਬਾਰੇ ਵਿਸਥਾਰ ਸਹਿਤ ਗੱਲਬਾਤ ਕਰਾਂਗੇ। ਆਓ, ਗੱਲਬਾਤ ਤੇ ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਈਏ। ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਸਾਨੂੰ ਫੋਲੋ ਜ਼ਰੂਰ ਕਰੋ। ਦੋਸਤੋ, ਇਹ ਬੱਚਾ ਜਦੋਂ ਸਾਡੇ ਸੈਂਟਰ ਆਇਆ ਸੀ ਤਾਂ ਇਹਦੀ ਇੱਕ ਸਮੱਸਿਆ ਸੀ। ਹਾਂਜੀ ਗੁਰਮੇਲ ਸਿੰਘ ਜੀ, ਕੀ ਸਮੱਸਿਆ ਸੀ ਇਹਦੀ?
ਇਹਦੀ ਸਮੱਸਿਆ ਜੀ ਅੱਖਾਂ ਸੁੱਜ ਜਾਂਦੀਆਂ ਨੇ।
ਅੱਖਾਂ ਅੱਖਾਂ ਸੁੱਜਦੀਆਂ ਸੀ।
ਸੁੱਜਦੀਆਂ ਸੀ। ਪੈਰਾਂ ਸੋਜ ਆ ਜਾਂਦੀ ਸੀ।
ਪੈਰਾਂ ਤੇ ਸੋਜ ਆ ਜਾਂਦੀ ਸੀ।
ਤੇ ਗਲਾ ਸੁੱਕ ਜਾਂਦਾ ਸੀ ਇਹਦਾ ਰਾਤ ਨੂੰ।
ਗਲਾ ਸੁੱਕ ਜਾਂਦਾ ਸੀ ਰਾਤ ਨੂੰ।
ਤੇ ਇੱਕ ਨਕਸੀਰ ਫੁੱਟ ਜਾਂਦੀ ਬਹੁਤ ਜ਼ਿਆਦਾ ਇਹਦੀ।
ਨਕਸੀਰ ਫੁੱਟ ਜਾਂਦੀ ਸੀ।
ਹਾਂਜੀ।
ਤੇ ਇਹ ਪੱਖੇ ਥੱਲੇ ਨਹੀਂ ਸੀ ਸੌਂ ਸਕਦਾ।
ਨਾ ਏਸੀ ਥੱਲੇ ਨਾ ਪੱਖੇ ਥੱਲੇ ਸੌਂ ਸਕਦਾ ਸੀ।
ਨਾ ਇਹ ਏਸੀ ਥੱਲੇ ਸੌਂ ਸਕਦਾ ਸੀ, ਨਾ ਇਹ ਪੱਖੇ ਥੱਲੇ ਸੌਂ ਸਕਦਾ ਸੀ। ਇਹਦੀ ਬੜੀ ਵੱਡੀ ਮੁਸ਼ਕਲ ਸੀ। ਇਹ ਕਿੰਨੇ ਸਾਲ ਰਹੀ ਹੈ ਸਮੱਸਿਆ?
2015 ਸ਼ੁਰੂ ਹੋਏ ਜੀ।
2015 ਤੋਂ ਸ਼ੁਰੂ ਹੋਈ ਤੇ ਸਾਡੇ ਕੋਲ ਆ ਕੇ ਕਿੰਨੇ ਦਿਨਾਂ 'ਚ ਠੀਕ ਹੋਈ ਹੈ? ਨਕਸੀਰ ਦੀ ਪ੍ਰੋਬਲਮ ਸੀ ਉਹ
ਉਹ ਇੱਕ ਦਿਨ 'ਚ ਠੀਕ ਹੋ ਇੱਕ ਦਿਨ 'ਚ ਠੀਕ।
ਕਿਦਨ? ਇੱਕ ਦਿਨ ਦੇ ਵਿੱਚ ਹੀ ਉਹ ਠੀਕ ਹੋ ਗਈ ਸੀ। ਅਸੀਂ ਇਹਨੂੰ ਕਿਹਾ ਸੀ ਕਿ ਅੱਜ ਤੋਂ ਬਾਅਦ ਤੇਰੀ ਨਕਸੀਰ ਨਹੀਂ ਫੁੱਟੇਗੀ, ਤੇ ਉਸ ਤੋਂ ਬਾਅਦ ਤੇ ਇਹ ਸਾਡੇ ਕੋਲੇ ਜਦੋਂ ਆਇਆ ਸੀ ਉਦੋਂ ਹਲਕੀ ਠੰਡ ਸੀ।
ਉਸ ਤੋਂ ਬਾਅਦ ਨਹੀਂ।
ਉਹਨਾਂ ਦਿਨਾਂ 'ਚ ਪੱਖੇ ਤੇ ਏਸੀ ਦੀ ਲੋੜ ਨਹੀਂ ਸੀ ਪੈਂਦੀ। ਫਿਰ ਇਹ ਜਦੋਂ ਵੀ ਗਰਮੀ ਦਾ ਸੀਜ਼ਨ ਆਇਆ, ਇਹ ਪਹਿਲੇ ਸੀਜ਼ਨ ਹੀ ਏਸੀ ਥੱਲੇ ਤੇ ਪੱਖੇ ਥੱਲੇ ਸੁੱਤਾ ਹੈ।
ਏਸੀ ਥੱਲੇ।
ਉਹ ਹਵਾ ਤੋਂ ਜਿਹੜੀ ਪ੍ਰੋਬਲਮ ਸੀ ਉਹ ਠੀਕ ਹੋ ਗਈ। ਇਹਦੀਆਂ ਅੱਖਾਂ ਸੁੱਜਣੀਆਂ ਬੰਦ ਹੋ ਗਈਆਂ ਤੇ ਗਲੇ ਦੀ ਖੁਸ਼ਕੀ ਖਤਮ ਹੋ ਗਈ।
ਬੰਦ ਹੋ ਗਈ। ਖਤਮ ਹੋ ਗਈ।
ਇਹਦੀਆਂ ਸਾਰੀਆਂ ਹੀ ਸਮੱਸਿਆਵਾਂ ਬੜੀ ਤੇਜ਼ੀ ਨਾਲ ਠੀਕ ਹੋਈਆਂ। ਤੁਹਾਡੇ ਵੀ ਅਗਰ ਕੋਈ ਇਸ ਤਰ੍ਹਾਂ ਦੀ ਸਮੱਸਿਆ ਕਿਸੇ ਭੈਣ ਭਰਾ ਨੂੰ ਹੈ ਤਾਂ ਸਾਡੇ ਨਾਲ ਯੋਗ ਕੇਂਦਰ ਸਤੀਏਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਮੋਬਾਈਲ ਨੰਬਰ 9417249640 ਤੇ ਸੰਪਰਕ ਕਰ ਸਕਦਾ ਹੈ। ਦੋਸਤੋ, ਅਸੀਂ ਡਿਸਟੈਂਸ ਟਰੀਟਮੈਂਟ 'ਚ ਵਿਸ਼ਵਾਸ ਨਹੀਂ ਕਰਦੇ। ਸਾਨੂੰ ਬੜੇ ਭੈਣ ਭਰਾਵਾਂ ਦੇ ਫੋਨ ਆਉਂਦੇ ਨੇ ਕਿ ਤੁਸੀਂ ਕੁਛ ਦੱਸਦੇ ਨਹੀਂ, ਕੁਛ ਯੋਗਿਕ ਕਿਰਿਆਵਾਂ ਕਰਵਾ ਕੇ ਸਾਨੂੰ ਗਾਈਡ ਨਹੀਂ ਕਰਦੇ। ਹਰ ਆਦਮੀ ਦੀ ਸਮੱਸਿਆ ਅਲੱਗ ਹੈ, ਉਹਦਾ ਇਲਾਜ ਅਲੱਗ ਹੈ। ਪਹਿਲਾਂ ਉਹਨੂੰ ਪਹਿਚਾਨਣਾ ਜ਼ਰੂਰੀ ਹੈ। ਜਦੋਂ ਉਹ ਪਹਿਚਾਣ 'ਚ ਆ ਗਈ, ਜਦੋਂ ਉਹਦੀ ਜੜ੍ਹ ਦਾ ਪਤਾ ਲੱਗ ਗਿਆ, ਤਾਂ ਯੋਗ ਦੁਆਰਾ ਦਿਨਾਂ ਦੇ ਵਿੱਚ ਸਮੱਸਿਆ ਠੀਕ ਹੋ ਜਾਂਦੀ ਹੈ। ਤੁਸੀਂ ਸਾਡੇ ਚੈਨਲ ਨਾਲ ਜੁੜੇ, ਤੁਹਾਡਾ ਧੰਨਵਾਦ। ਫਿਰ ਬੇਨਤੀ ਹੈ ਕਿ ਸਬਸਕ੍ਰਾਈਬ ਕਰ ਲਵੋ। ਜੇ YouTube ਤੇ ਦੇਖਦੇ ਹੋ ਤਾਂ ਸਬਸਕ੍ਰਾਈਬ ਕਰੋ, ਜੇ Facebook ਤੇ ਦੇਖਦੇ ਹੋ ਤਾਂ ਸਾਡੇ ਚੈਨਲ ਨੂੰ ਫੋਲੋ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।